ਹਾਂਜੀ ਕੀ ਗੱਲ ਨੇ ਵੀ ਬਹੁਤ ਠੀਕ ਹੋ ਜੀ ਗੱਡ ਮੇਨ ਕਾਰਨ ਕੀ ਹੋਇਆ ਇਹ ਨਾ ਅੱਜ ਕਰ ਲੈ ਹੁਣ ਤੂੰ ਉਹ ਪਾ ਅਦਾਕੀ ਤੇ ਮੈਂ ਇੱਕ ਮਿੰਟ ਗਰੀ ਲੰਬੀ ਨਹੀਂ ਕਿਦੇ ਸਾਰੇ ਲੰਬੀ ਆ ਉਹ ਕੀ ਤੁਸੀਂ ਇੰਤਿਆਰ ਕਰੈਕਟਰ ਦੇ ਨਾਲ ਕੈਸਤੀ ਉਹ ਗੱਡੀ ਦਾ ਪਿੰਡੇ ਘਰੇ ਆਪੇ ਕੰਮਕੁਮ ਕਰਦੇ ਸੀਗੇ ਜੀ ਉਹਦੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋ ਰਿਹਾ ਹੋਇਆ ਸੀਗਾ ਜੀ ਬਸ ਫੇ ਸਾਰਾ ਪਿੰਡਾਂ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ ਸਾਰੇ ਕਟਵੜ 70-80 ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰਸੀ ਬੱਸ ਸਰੋਬਸ ਵੀਡਾ ਨਹੀਂ ਪਤਾ ਲੱਗਿਆ ਉਹ ਪਹਿਲਾਂ ਹੋ ਚੁੱਕਿਆ ਸਾਥੋਂ ਓਵਰਸੀ ਬੱਸ ਦਾ ਬੱਸ ਚ ਸਵਾਰੀਆਂ ਓਵਰ ਸੀਗ हां ਸੌ ਤੋਂ ਉੱਤੇ ਸਵਾਰੀ ਸੀਗੀ ਸੌ ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਬਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲੇ ਵਾਲਾ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕਿ ਅਸੀਂ ਤਾਂ ਪਹਿਲਾਂ ਸਵਾਰੀਆਂ ਗੱਡੀਆਂ ਪਿੰਡੋਂ ਪਾਣੀ ਦੇ ਬਾਲਟੇ ਮੰਗਾਈਆਂ ਪਾਣੀ ਸੰਗਤ ਨੂੰ ਪਲਾਇਆ ਜੀ ਉਹ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਝੜ ਹੋਏ ਨੇ ਸਰ ਕਟਵਰ 30 40 ਹੈਗੇ ਨੇ ਜੀ ਗੱਜਾ ਸੀ ਭੱਜੇ ਉਧਰੋਂ ਆਏ ਆ ਉਹਦੇ ਬੱਸ ਪਲਟੀ ਪਈ ਗਈ ਸਵਾਰੀਆਂ ਆ ਸ਼ਾ ਮੂਹਰੇ ਇਚੋਂ ਦੇ ਬੈਗ-ਬੈਗ ਦੀ ਬੈਕ ਹੌਂ ਫੜਾਏ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਏ ਨੇ ਜੀ ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚ ਹੀ ਗਿਰੇ ਪੈਦੀ ਸਵਾਰੀਆਂ ਸਭ ਦੇ ਕਿੰਨੇ ਕਿਸੇ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਅੰਗਰੇਜ਼ ਸਵਾਰੀ ਹੈਗੀ ਦੀ ਕੈਪੈਸਿਟੀ ਤਾਂ ਮਤਲਬ 30 35 ਦੀ ਹੈ ਦੀ ਨਹੀਂ ਕੰਪੈਸਿਟੀ 52 ਦੀ ਹੈ ਜੀ 52 ਦੀ ਹਾਂ ਜੀ 52 ਦੀ 52 ਦੀ ਸਵਾਰੀ ਓਵਰ ਹਾਂ ਸਵਾਰੀ ਓਵਰ ਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ 'ਚ ਵੱਜੀ ਕਿੰਨੇ ਟੰਜੜ ਨੇ ਪਤਾ ਲੱਗਿਆ ਕੁਝ ਮੌਕੇ ਦੀ ਕੱਟੀ ਜੜੀ ਤੇ ਹੈਂਟ ਹੈਗੇ ਨਹੀਂ ਘਟਕੜ 30 ਉਰੇ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਤਕ ਨੇ ਪਾਸ ਹੋ ਗਏ ਨਹੀਂ ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰਿੰਗ ਅੱਗੇ ਕਰਨੀ ਹਾਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਿਆਦਾ ਟਾਇਰ ਫਟਿਆ ਜਾਂ ਬੜਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਹੋਣੇ ਬਕਾਇਦਾ ਫੋਨ ਕਰਦੇ ਨੇ ਵੀ ਤੂੰ ਅੱਡਾ ਨਹੀਂ ਕਰਕੇ ਆਹ ਨਹੀਂ ਕਰਕੇ 52 ਸੀਟਾਂ ਬਾਸ ਬੱਸ ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ ਮਟਰ ਵੀ ਤਾਂ ਹੀ ਟੁੱਟੇ ওভারਲੋਡ ਹਾਂ ওভারਲੋਡ ਕਰਕੇ 138 30 ਸਵਾਰੀਆਂ ਨੇ ਮੇਰੇ ਕੋਲ ਡਾਕਟ ਬੇ ਨੇ 15 ਦਿਨ ਮੈਂ ਚਲਾਈਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਡਰਾਈਵਰ ਪੀਸੀ ਤਨ ਦਰਸ਼ਨ ਦੀ ਅੱਛਾ ਜੀ ਹਾਂਜੀ ਇਹਦਾ بڑا ਟੁੱਟਨ ਘਾਰ ਨੇ ਇਹ ਗੱਲ ਹੋਈ ਜੀ ਫਿਰ ਜਿਹੜੀ ਅੰਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਆ ਜੀ ਤੱਕਾ ਕਰਦੀ ਆ ਸ਼ਰੀਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕੰਪੈਸਟੀ ਹੋਣੀ ਚਾਹੀਦੀ ਆ ਦੱਸੋ ਜੀ ਇਹਨੂੰ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦਵੇ ਚੇਅਰਮੈਨ ਲਿਖ ਕੇ ਦਵੇ ਵੀ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਵੀ ਜੇ ਚੜ੍ਹਦੀ ਹੈ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆ ਵੇ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਹੈ ਖੰਨੇੋਂ ਪੜਿਆਲੇ ਪੜਿਆਲਿਓ ਖੰਨੇ ਚੌਸਰ ਲਾਉਂਦੀ ਹੈ ਸਾਰਾ ਦਿਨ ਟਾਈਮ ਨਹੀਂ ਹੈ ਕਿ ਕੀ ਪਤਾ ਲੱਗਿਆ ਕਿ ਇੱਥੇ ਵੀ ਕਿੰਨੀ ਆ ਮੈਨੂੰ ਤਾਂ ਚਲੋ ਫੋਨ ਆਇਆ ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਸ ਤਾਂ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਇੱਕ 150 ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਹੈ ਇਹਦੇ ਚ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਦਾ ਹਸਪਤਾਲ ਦੇ ਕਨੈਕਟਰ ਦੇ ਟਾਂਕ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗਵੰਦਰ ਬਰਦਾ ਮੁੰਡਾ ਦੀ ਹੱਥ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮੈਨੂੰ ਲੱਗਦਾ ਟੁੱਟੀ ਹੈ ਨੁਕਸਾਨ ਇਹ ਉਹ ਵੀਰੇ ਨਿਕਲਦਾ ਜਗ੍ਹਾ ਨਹੀਂ ਹੈ ਕੋਈ ਹੋਰ ਵੀ ਵੱਟਾ ਹਾਸਾ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇਹ ਚੀ ਹੈ ਸਾਰੇ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਧੱਕਾ ਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਬੂਰਲੀ ਬਾਰੀ ਖੜਾ ਸੀ ਟਾਕੀ ਤੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ ਤੇ ਟਿਕਟਾ ਘਟ ਰਿਹਾ ਮੈਂ ਚਾਰ ਪੰਜ ਟਿਕਟਾ ਘਟਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਸੋਤ ਬਾਅਦ ਇਹ ਦਰਖਤ ਨਾਲ ਲਾ ਕੇ ਰੁੱਕੀ ਜੇ ਪਾਲਟ ਜੰਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ ਕਮਾਣੀ ਕਮੂਨੀ ਟੁੱਟੀਆਂ ਨੇ ਕਮਾਣੀ ਟੁੱਟੀਆਂ ਸਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ 1 ਆ ਇਹ ਹਾਂ ਸਵਾਰੀ ਬਹੁਤ ਹੀ ਸਾਊਥ ਉੱਪਰ ਦੀ ਸਵਾਰੀ ਸਾਊਥ ਹੈ 130 35 40 ਹੈਗੀ ਦੀ ਹਾਂ 110 ਵੀ ਤਾਂ ਆਉਂਦੀ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹ ਸਰ ਮੱਲੇਵਾਲ ਪਟਿਆਲਾ ਅੱਛਾ 7 10 ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇਵਾਲ ਅੱਜ ਦੀਆਂ ਸਵਾਰੀਆਂ ਕਿੰਨੀਆਂ ਘੁੰਣਗੀਆਂ ਹੁਣ ਜੇ 700 ਦੇ ਉੱਪਰ ਹੋਣਗੀਆਂ 100 ਤੋਂ ਉੱਪਰ ਹਾਂਜੀ ਅੱਛਾ ਬਾਕੀ ਮੈਂ ਮ ਉਜੀ ਟ੍ਰੇਲ ਨਿਕਲੇ ਹੋ ਮਸ਼ੀਨਾਂ ਦੇ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗਿਆ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨੇ ਅੱਛਾ ਆਪਣਾ ਭਾਰ ਸਪੇਜੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਉਹ ਹੋ ਗਈ ਕਿਛੇ ਰੋਣ ਅੱਛਾ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਬਹੁਤ ਤਾਂ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਨੁਕਸਾਨ ਆ ਉਹਦੇ ਬਦਲ ਕਰ ਸਕਦੇ ਠੀਕ ਹੈ ਤੇ ਮਤਲਬ ਰੂਟ ਹੋਰ ਨਹੀਂ ਲਾਇਆ ਬਸ ਇੱਕੇ ਚੱਲਦੀ ਇੱਥੇ ਬਸ ਨਹੀਂ ਬਸ ਤਾਂ ਸਹੀ ਚੱਲ ਰਹੀ ਦੀ ਸਰ ਅੱਛਾ ਸਵੇਰੇ ਸਵੇਰੇ ਘਟ ਹ